ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਨੇ, ਠੀਕ ਨਹੀਂ ਹੋ ਰਹੇ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ ਦਿਖਾ ਕੇ, ਤੁਹਾਡਾ ਕੋਈ ਵੀ ਰੋਗ ਹੈ, ਕਿਤੋਂ ਠੀਕ ਨਹੀਂ ਹੋ ਰਹੇ, ਉਹ ਤੁਸੀਂ ਮੈਨੂੰ ਮਿਲ ਕੇ ਦੇਸੀ ਜੜੀ ਬੂਟੀ ਭਸਮਾਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਡਸਕਾ ਪਿੰਡ ਹੈ ਜਿਹੜਾ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਨੇੜੇ ਸ਼ਹਿਰ ਸੁਨਾਮ ਵੀ ਹੈ, ਨੇੜੇ ਸ਼ਹਿਰ ਬਰੇਟਾ ਵੀ ਹੈ ਤੇ ਨੇੜੇ ਸ਼ਹਿਰ ਲਹਿਰਾ ਗਾਗਾ ਵੀ ਹੈ। ਹਰ ਐਤਵਾਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ। ਅੱਜ ਜਿਸ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਬੜਾ ਹੀ ਇੱਕ ਸਮਾਜ ਦੇ ਵਿੱਚ ਬਹੁਤ ਮਾੜੀ ਇੱਕ ਐਸੀ ਬਿਮਾਰੀ ਹੈ, ਇੱਕ ਐਸਾ ਕੋਹੜ ਹੈ। ਸਾਡੇ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਇੱਕ ਦਰਿਆ ਹੈ, ਜਿਹਨੇ ਸਾਡੀ ਜਵਾਨੀ, ਸਾਡੇ ਬੱਚਿਆਂ ਦੀਆਂ ਖੁਸ਼ੀਆਂ ਖੋਹ ਲਈਆਂ, ਪਰਿਵਾਰਾਂ ਦੀਆਂ ਖੁਸ਼ੀਆਂ ਖੋਹ ਲਈਆਂ। ਉਸ ਦਾ ਨਾਮ ਹੈ ਨਸ਼ਾ, ਉਹ ਹੈ ਸ਼ਰਾਬ ਦਾ। ਅੱਜ ਜਿਸ ਵਿਸ਼ੇ 'ਚ ਮੈਂ ਆਇਆ, ਉਹ ਹੈ ਸ਼ਰਾਬ ਦੇ ਨਸ਼ੇ ਦੇ ਸੰਬੰਧ 'ਚ। ਬੜੀਆਂ ਭੈਣਾਂ, ਬੜੇ ਨੌਜਵਾਨ ਵੀਰ, ਮੇਰੇ ਬਾਪ ਸਮਾਨ ਬਜ਼ੁਰਗ ਬਹੁਤ ਸਾਡੇ ਕੋਲੇ ਹਰ ਐਤਵਾਰ ਨੂੰ ਆਉਂਦੇ ਆ, ਦੁੱਖ ਦੱਸਦੇ ਆ ਕਿ ਸਾਡਾ ਬੱਚਾ ਜਾਂ ਮੇਰਾ ਡੈਡੀ ਜਾਂ ਕਹਿ ਲਓ ਵੀ ਮੇਰਾ ਪਤੀ ਜਾਂ ਕਿਸੇ ਦਾ ਭਰਾ ਹੈ, ਇਸ ਤਰ੍ਹਾਂ ਦਾ ਇੰਨੀ ਸ਼ਰਾਬ ਪੀਂਦਾ ਵੀ ਦਿ ਸਵੇਰੇ ਸ਼ੁਰੂ ਹੋ ਜਾਂਦਾ, ਦਿਨ ਰਾਤ ਇੱਕ ਕਰ ਰੱਖੀ ਹੈ ਸ਼ਰਾਬ ਦੇ ਵਿੱਚ, ਰੋਟੀ ਨਹੀਂ ਖਾਂਦਾ। ਅੱਛਾ, ਰੋਟੀ ਖਾਂਦੇ ਟਾਈਮ ਤੇ ਆ ਗਿਆ, ਸਾਰੇ ਪਰਿਵਾਰ ਦੀ ਰੋਟੀ ਛੁਡਾ ਦਿੰਦਾ। ਕਈ ਵਾਰੀ ਇੰਨਾ ਸ਼ਰਾਬੀ ਆਉਂਦਾ ਵੀ ਸਾਰਾ ਪਰਿਵਾਰ ਭੁੱਖਾ ਹੀ ਸੌਣਾ ਪੈਂਦਾ, ਸਬਜ਼ੀ ਡੋਲ੍ਹ ਦਿੰਦਾ, ਘਰ ਦੇ ਵਿੱਚ ਕਲੇਸ਼ ਪੈ ਜਾਂਦਾ, ਘਰ ਵਾਲੀ ਡਰਦੀ ਹੈ, ਆਪਣੇ ਨਾਲ ਕਿਸੇ ਪ੍ਰੋਗਰਾਮ ਤੇ ਨਹੀਂ ਲਿਜਾ ਸਕਦੀ, ਉਹਦਾ ਦੁੱਖ ਵਿਚਾਰੀ ਦਾ।
ਆਪਦੇ ਪਰਿਵਾਰ, ਆਪਦੇ ਮਾਂ ਪਿਓ, ਆਪਣੇ ਪੇਕੇ ਪਰਿਵਾਰ 'ਚ ਨਹੀਂ ਉਹਨੂੰ ਲਿਜਾ ਸਕਦੀ ਵੀ ਸ਼ਰਾਬ ਪੀ ਕੇ ਉੱਥੇ ਗੰਦ ਪਾਏਗਾ। ਬੱਚੇ ਡਰਦੇ ਆ ਵੀ ਸਾਡੇ ਸਕੂਲ 'ਚ ਮਾਂ ਪਿਓ ਨੂੰ ਸੱਦਦੇ ਆ, ਸਾਡਾ ਪਿਓ ਕਿਤੇ ਸ਼ਰਾਬ ਪੀ ਕੇ ਸਕੂਲ 'ਚ ਨਾ ਆ ਜੇ, ਉੱਥੇ ਬੇਇੱਜ਼ਤੀ ਹੋ ਜਾਏਗੀ। ਇੱਦਾਂ ਦੇ ਕਈ ਨੇ। ਇਹ ਸ਼ਰਾਬ ਇੱਦਾਂ ਦਾ ਨਸ਼ਾ ਵੀ ਪਿਓ ਦੀ ਦਾੜ੍ਹੀ ਪੁੱਤ ਪੱਟ ਦਿੰਦਾ। ਜਿਹੜੇ ਪਿਓ ਨੇ ਬੱਚੇ ਨੂੰ ਖੜਾਇਆ ਹੱਥਾਂ ਦੇ ਵਿੱਚ, ਉਸ ਪਿਓ ਨੂੰ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਅੰਨ੍ਹਾ ਹੋ ਕੇ ਪੁੱਤ ਕੁੱਟ ਵੀ ਦਿੰਦਾ। ਸਾਰੀ ਸਾਰੀ ਰਾਤ ਮਾਂ ਪਿਓ ਰੋਂਦੇ ਐ, ਇਹ ਵੇਖੇ ਗਏ ਐ। ਪਤਨੀ ਰੋਂਦੀ ਐ। ਕਈ ਵਾਰੀ ਤੇ ਇੱਦਾਂ ਦੇ ਅਸੀਂ ਵੇਖ ਰਹੇ ਹਾਂ ਹਾਲਾਤ ਕਿ ਪਤਨੀ ਮਰ ਰਹੀ ਹੈ ਕੁਛ ਖਾ ਕੇ, ਕਦੇ ਬੱਚੇ ਇੰਨੇ ਦੁਖੀ ਨੇ, ਮਾਂ ਪਿਓ ਨੂੰ ਛੱਡ ਰਹੇ ਐ, ਪਿਓ ਨੂੰ ਛੱਡ ਰਹੇ ਐ, ਦੁਰਦਸ਼ਾ ਹੋ ਰਹੀ ਹੈ। ਇਹ ਇੰਨਾ ਮਾੜਾ ਸ਼ਰਾਬ ਦਾ ਨਸ਼ਾ ਹੈ। ਸੋ ਇਸ ਨਸ਼ੇ ਤੋਂ ਛੁਡਾਉਣ ਵਾਸਤੇ, ਇਸ ਨਸ਼ੇ ਦੀ ਲਤ ਨੂੰ ਛੁਡਾਉਣ ਵਾਸਤੇ ਆਪਾਂ ਨੇ ਇੱਕ ਦਵਾਈ ਤਿਆਰ ਕੀਤੀ ਹੈ ਸ਼ਰਾਬ ਛੁਡਾਉਣ ਵਾਸਤੇ। ਸੋ ਜਿੰਨੀ ਮਰਜ਼ੀ ਕੋਈ ਸ਼ਰਾਬ ਪੀਂਦਾ, ਚਾਹੇ ਦਿਨ ਰਾਤ ਪੀਂਦਾ, ਇੱਕ ਮਹੀਨੇ ਦੇ ਵਿੱਚ ਬਿਲਕੁਲ ਆਪਾਂ ਉਹ ਸ਼ਰਾਬ ਨੂੰ ਛੁਡਾ ਦਿਆਂਗੇ। ਦੂਜੇ ਨੰਬਰ ਤੇ ਇਸ ਦਵਾਈ ਦੇ ਨਾਲ ਕੋਈ ਸਰੀਰ ਨੂੰ ਨੁਕਸਾਨ ਨਹੀਂ, ਕਿਸੇ ਦਾ ਮੂੰਹ ਨਹੀਂ ਲਾਲ ਹੁੰਦਾ, ਕਿਸੇ ਦਾ ਬੀਪੀ ਨਹੀਂ ਵੱਧਦਾ। ਸੋ ਕਈ ਵਾਰੀ ਸਾਡੀਆਂ ਭੈਣਾਂ ਕਹਿੰਦੀਆਂ ਨੇ ਵੀ ਇਹਨੇ ਆਪ ਤੇ ਖਾਣੀ ਨਹੀਂ। ਆਪਣੀ ਦਵਾਈ ਹੈ ਹੀ ਇੱਦਾਂ ਦੀ ਆ ਵੀ ਤੁਸੀਂ ਚਾਹੇ ਸਬਜ਼ੀ 'ਚ ਪਾ ਕੇ ਦੇ ਦਿਓ, ਚਾਹੇ ਚਾਹ 'ਚ ਪਾ ਕੇ ਦੇ ਦਿਓ, ਚਾਹੇ ਦੁੱਧ 'ਚ ਪਾ ਕੇ ਦੇ ਦਿਓ, ਚਾਹੇ ਦਹੀਂ 'ਚ, ਲੱਸੀ 'ਚ, ਜਿਹ 'ਚ ਮਰਜ਼ੀ, ਚਾਹੇ ਸ਼ਰਾਬ ਜਿਹੜੀ ਪੀਂਦਾ ਉਹਦੇ ਵਿੱਚ ਪਾ ਕੇ ਦੇ ਦਿਓ। ਇੱਕ ਮਹੀਨੇ ਤੋਂ ਬਾਅਦ ਸ਼ਰਾਬੀ ਜਿੱਡਾ ਮਰਜ਼ੀ ਹੈ, ਸ਼ਰਾਬ ਵੱਲ ਵੇਖੇਗਾ ਨਹੀਂ। ਇਸ ਚੀਜ਼ ਦੀ ਸਾਡੀ ਪੂਰੀ ਗਰੰਟੀ ਹੈ। ਮੇਰੇ ਤੋਂ ਸਟਾਂਪ ਪੇਪਰ ਤੇ ਗਰੰਟੀ ਲਿਖਾ ਕੇ ਲੈ ਲਓ, ਤੁਹਾਡਾ ਬੰਦਾ ਦਿਨ ਰਾਤ ਜੇ ਸ਼ਰਾਬ ਪੀਂਦਾ, ਜ਼ਿੰਦਗੀ 'ਚ ਦੁਬਾਰੇ ਸ਼ਰਾਬ ਨੂੰ ਹੱਥ ਨਹੀਂ ਲਾਏਗਾ। ਸੋ ਇਹ ਦਵਾਈ ਹੈ। ਉਂਝ ਤੇ ਆਪਾਂ ਹਰ ਇੱਕ ਦਵਾਈ ਘਰ ਦੇ ਵਿੱਚ ਬਣਾਉਣ ਵਾਸਤੇ ਦੱਸਦੇ ਹਾਂ, ਪਰ ਇਹਦੇ ਵਿੱਚ ਕੁਝ ਕੁ ਐਸੀਆਂ ਭਸਮਾਂ ਕਹਿ ਲਓ, ਕੁਝ ਐਸੀਆਂ ਚੀਜ਼ਾਂ ਪੈਂਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਘਰ ਦੇ ਵਿੱਚ ਨਹੀਂ ਤਿਆਰ ਕਰ ਸਕਦੇ। ਕੁਛ ਕੱਚੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਮਾਰ ਕੇ ਤਿਆਰ ਕਰਨਾ ਪੈਂਦਾ ਹੈਗਾ। ਬਹੁਤ ਕੁਛ ਆਯੁਰਵੇਦ ਦੇ ਵਿੱਚ ਐਸੀਆਂ ਜੜੀ ਬੂਟੀਆਂ ਹਨ ਜਿਨ੍ਹਾਂ ਦਾ ਜੇ ਕੱਚੀਆਂ ਰਹਿ ਜਾਣ ਨੁਕਸਾਨ ਕਰ ਸਕਦੇ ਹੋ, ਤਾਂ ਇਸ ਕਰਕੇ ਅਸੀਂ ਘਰ ਦੇ ਵਿੱਚ ਇਹ ਦਵਾਈ ਬਣਾਉਣ ਵਾਸਤੇ ਨਹੀਂ ਦੱਸਾਂਗੇ। ਸੋ ਤੁਸੀਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆ ਕੇ ਇਹ ਦਵਾਈ ਲਿਜਾ ਸਕਦੇ ਹੋ। ਸੋ ਜਿੱਡਾ ਮਰਜ਼ੀ ਕੋਈ ਸ਼ਰਾਬੀ ਹੈ, ਮੈਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦਿੰਨਾ ਤੁਹਾਨੂੰ, ਦੁਬਾਰੇ ਸ਼ਰਾਬ ਵੱਲ ਨੱਕ ਨਹੀਂ ਕਰੇਗਾ। ਇਸ ਦਵਾਈ ਦਾ ਕੋਈ ਨੁਕਸਾਨ ਨਹੀਂ।
ਸੋ ਇਸ ਦਵਾਈ ਦੇ ਨਾਲ ਜਿਨ੍ਹਾਂ ਦੇ ਘਰਾਂ ਦੇ ਵਿੱਚ ਰੋਟੀ ਨਹੀਂ ਸ਼ਾਮ ਨੂੰ ਡਰਦੇ ਪਕਾਉਂਦੇ ਵਿਚਾਰੇ ਵੀ ਹੁਣ ਡੱਕ ਕੇ ਆ ਜਾਏਗਾ, ਬੱਚੇ ਸਕੂਲ ਚ ਲਿਜਾਣ ਤੋਂ ਡਰਦੇ ਆ, ਘਰ ਵਾਲੀ ਪੇਕੇ ਲਿਜਾਣ ਤੋਂ ਡਰਦੀ ਹੈ, ਬੁੱਢੇ ਮਾਂ-ਬਾਪ ਸਾਰੀ ਰਾਤ ਰੋਂਦੇ ਆ ਵੀ ਇਹਦਾ ਬਣੇਗਾ ਕੀ। ਹੁਣ ਤੁਹਾਨੂੰ ਰੋਣ ਦੀ ਲੋੜ ਨਹੀਂ, ਫਿਕਰ ਕਰਨ ਦੀ ਲੋੜ ਨਹੀਂ। ਮੈਂ ਦਾਅਵੇ ਨਾਲ, ਗਰੰਟੀ ਦੇ ਨਾਲ ਇਸ ਗੱਲ ਨੂੰ ਕਹਿਣਾ ਤੁਹਾਨੂੰ, ਇੱਕ ਮਹੀਨੇ ਦੇ ਵਿੱਚ ਜਿੱਡਾ ਮਰਜ਼ੀ ਸ਼ਰਾਬੀ ਹੈ, ਆਪਾਂ ਉਹਦੀ ਸ਼ਰਾਬ ਛੁਡਾ ਦਿੰਦੇ ਹਾਂ। ਇਸ ਚੀਜ਼ ਦੀ ਗਰੰਟੀ ਲਿਖਾ ਕੇ ਲੈ ਸਕਦੇ ਹੋ ਮੇਰੇ ਤੋਂ ਤੁਸੀਂ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਤੁਸੀਂ ਮੈਨੂੰ ਮਿਲ ਕੇ ਇਸ ਦਵਾਈ ਨੂੰ ਪ੍ਰਾਪਤ ਕਰ ਸਕਦੇ ਹੋ। ਬਾਕੀ ਹੋਰ ਵੀ ਜਿੰਨੇ ਨਸ਼ੇ ਕਰਦੇ ਆ, ਚਾਹੇ ਕੋਈ ਅਫੀਮ ਦਾ ਨਸ਼ਾ ਕਰਦਾ, ਭੁੱਕੀ ਦਾ ਨਸ਼ਾ ਕਰਦਾ, ਕੋਈ ਗੋਲੀਆਂ ਖਾਂਦਾ, ਇਹ ਬਾਕੀ ਨਸ਼ੇ ਨੇ ਜਿਹੜੇ ਸਾਊ ਨਸ਼ੇ ਨੇ, ਇਹਨਾਂ ਨਾਲ ਕੋਈ ਇੰਨਾ ਸਰੀਰ ਨੂੰ ਨੁਕਸਾਨ ਨਹੀਂ, ਕੋਈ ਪਰਿਵਾਰ ਨੂੰ ਤੰਗ ਨਹੀਂ ਕਰਦਾ ਇਹ ਨਸ਼ੇ ਵਾਲਾ। ਸੋ ਸ਼ਰਾਬ ਦਾ ਨਸ਼ਾ ਜਿਹੜਾ ਇਹ ਜ਼ਿਆਦਾ ਭੈੜਾ ਹੈਗਾ। ਵੈਸੇ ਤਾਂ ਹੋਰ ਵੀ ਬਹੁਤ ਕੈਮੀਕਲ ਨਸ਼ੇ ਐਸੇ ਨੇ ਜਿਨ੍ਹਾਂ ਨੇ ਅੱਜ ਸਾਡੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਦਿੱਤਾ, ਚਿੱਟਾ ਹੋ ਗਿਆ, ਹਨਾ ਜੀ। ਤਾਂ ਇਸ ਕਰਕੇ ਤੁਸੀਂ ਕਿਸੇ ਵੀ ਭਾਵੇਂ ਨਸ਼ੇ ਦੇ ਨਾਲ ਗ੍ਰਸਤ ਹੋ, ਅਸੀਂ ਹਰ ਇੱਕ ਨਸ਼ਾ ਬਿਲਕੁਲ ਗਰੰਟੀ ਦੇ ਨਾਲ ਛਡਾਉਂਦੇ ਹਾਂ। ਹਾਂ, ਉਹਨਾਂ ਨਸ਼ਿਆਂ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ। ਸੋ ਭੁੱਕੀ ਦਾ ਨਸ਼ਾ, ਅਫੀਮ ਦਾ ਨਸ਼ਾ, ਗੋਲੀਆਂ ਦਾ, ਚਿੱਟੇ ਦਾ, ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਤਿੰਨ ਤੋਂ ਚਾਰ ਮਹੀਨੇ ਛੱਡਣ ਤੇ, ਤਾਂ ਜੋ ਕੋਈ ਤਕਲੀਫ ਵੀ ਨਾ ਆਵੇ। ਜਿਹੜਾ ਸ਼ਰਾਬ ਦਾ ਨਸ਼ਾ, ਇਹ ਇੱਕ ਮਹੀਨੇ ਦੇ ਵਿੱਚ ਆਪਾਂ ਛੁਡਾ ਦਿੰਦੇ ਹਾਂ। ਕੋਈ ਜਿੰਨੀ ਮਰਜ਼ੀ ਸ਼ਰਾਬ ਪੀਂਦਾ, ਉਹਨੂੰ ਰਾਤ ਨੂੰ ਨੀਂਦ ਦੀ ਕੋਈ ਦਿੱਕਤ ਨਹੀਂ ਆਏਗੀ, ਵਧੀਆ ਨੀਂਦ ਆਊਗੀ, ਕੋਈ ਤੋੜ ਨਹੀਂ ਲੱਗਦੀ, ਕਿਸੇ ਤਰ੍ਹਾਂ ਦੀ ਕੋਈ ਭੁੱਖ ਦੀ ਦਿੱਕਤ ਨਹੀਂ ਲੱਗਦੀ, ਲੈਟਰਿੰਗਾਂ ਦੀ ਦਿੱਕਤ ਨਹੀਂ ਆਉਂਦੀ, ਕੋਈ ਪ੍ਰੋਬਲਮ ਨਹੀਂ ਆਉਂਦੀ। ਸ਼ਰਾਬ ਛੱਡਣ ਨਾਲ ਜਿੰਨੀਆਂ ਪ੍ਰੋਬਲਮਾਂ ਆਉਂਦੀਆਂ ਨੇ, ਆਪਣੀ ਦਵਾਈ ਨਾਲ ਇੱਕ ਵੀ ਪ੍ਰੋਬਲਮ ਨਹੀਂ ਆਵੇਗੀ। ਇਹਦੀ ਜ਼ਿੰਮੇਵਾਰੀ ਸਾਡੀ ਹੈ, ਅਸੀਂ ਲਿਖ ਕੇ ਸਟਾਂਪ ਪੇਪਰ ਤੇ ਦਿੰਦੇ ਹਾਂ। ਤੁਸੀਂ ਇੱਕ ਮਹੀਨਾ ਜਿੱਡਾ ਮਰਜ਼ੀ ਕੋਈ ਸ਼ਰਾਬੀ ਆ ਉਹਨੂੰ ਦਵਾਈ ਦਿਓ, ਗਰੰਟੀ ਦੇ ਨਾਲ ਉਹ ਸ਼ਰਾਬ ਹੈ ਜਿਹੜੀ ਇੱਕ ਮਹੀਨੇ ਦੇ ਵਿੱਚ ਛੱਡ ਜਾਵੇਗਾ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ। ਤੁਸੀਂ ਮੈਨੂੰ ਮਿਲ ਕੇ ਇਸ ਦਵਾਈ ਨੂੰ ਪ੍ਰਾਪਤ ਕਰ ਸਕਦੇ ਹੋ। ਹੋਰ ਕਿਸੇ ਤਰ੍ਹਾਂ ਦਾ ਕੋਈ ਰੋਗ ਹੈ, ਉਹਦਾ ਗਰੰਟੀ ਦੇ ਨਾਲ ਨਬਜ ਦਿਖਾ ਕੇ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣਾ ਇਲਾਜ ਕਰਵਾ ਸਕਦੇ ਹੋ। ਹਰ ਐਤਵਾਰ ਨੂੰ ਸਵੇਰੇ ਸੱਤ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਾਂ ਮਿਲਦੇ ਹਾਂ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਇਸ ਸ਼ਰਾਬ ਨੇ, ਉਹਨਾਂ ਘਰਾਂ ਨੂੰ ਅਸੀਂ ਬਚਾ ਸਕੀਏ, ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਲਿਆ ਸਕੀਏ, ਘਰ ਵਾਲੀਆਂ ਭੈਣਾਂ ਬੀਬੀਆਂ ਦੇ ਚਿਹਰਿਆਂ ਤੇ ਖੁਸ਼ੀ ਲਿਆ ਸਕੀਏ, ਬੁੱਢੇ ਮਾਂ-ਬਾਪ ਜਿਹੜੇ ਸਾਰੀ ਸਾਰੀ ਰਾਤ ਰੋਂਦੇ ਆ ਉਹਨਾਂ ਨੂੰ ਹਸਾ ਸਕੀਏ। ਤਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ, ਆਪਣੇ ਚੈਨਲਾਂ ਦੇ ਉੱਤੇ ਜ਼ਰੂਰ ਪਾਇਆ ਕਰੋ।
ਹੋਰਾਂ ਨੂੰ ਅੱਗੇ ਦੱਸਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੁਹਾਡਾ ਸਭ ਦਾ ਧੰਨਵਾਦ ਜਿੰਨੇ ਵੀ ਸਾਡੇ ਨਾਲ ਜੁੜੇ ਹੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਤੁਹਾਡਾ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।